ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime ਤੇ ਮੈਂ ਹਰਕੇਸ਼ ਸਿੰਘ ਰਾਣਾ। nangal ਦੇ ਵਿੱਚ ਮਿਲਣ ਵਾਲੀ ਲੋਕਾਂ ਨੂੰ ਇੱਕ ਸੁਵਿਧਾ ਬੰਦ ਹੋਣ ਜਾ ਰਹੀ ਹੈ ਤੇ 15 ਮਈ ਨੂੰ ਉਹ ਸੁਵਿਧਾ ਬੰਦ ਹੋ ਜਾਵੇਗੀ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ nangal ਤਹਿਸੀਲ ਦੇ ਵਿੱਚ ਬਣੇ ਹਾਈ ਸਿਕਿਉਰਿਟੀ ਨੰਬਰ ਪਲੇਟ ਦਫ਼ਤਰ ਦੀ, ਜੋ ਕਿ 15 ਮਈ ਤੋਂ ਬਾਅਦ ਆਪਣੀ ਸਰਵਿਸ nangal ਦੇ ਵਿੱਚ ਦੇਣੀ ਬੰਦ ਕਰ ਦੇਵੇਗਾ ਤੇ ਇਹ ਦਫ਼ਤਰ ropar ਵਿਖੇ ਸ਼ਿਫਟ ਹੋ ਜਾਵੇਗਾ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਤੋਂ ਪਹਿਲਾਂ ਸ਼੍ਰੀ anandpursahib ਤੋਂ ਇਹ ਦਫ਼ਤਰ ਬਦਲ ਕੇ ropar ਚਲਾ ਗਿਆ ਸੀ ਅਤੇ nurpurbedi ਤੋਂ ਵੀ ਇਹ ਦਫ਼ਤਰ ਬਦਲ ਕੇ ropar ਭੇਜ ਦਿੱਤਾ ਗਿਆ ਸੀ। ਤੇ ਹੁਣ ਵਾਰੀ ਹੈ nangal ਦੇ ਵਿੱਚ ਬਣੇ ਹੋਏ ਇਸ ਦਫ਼ਤਰ ਦੀ, ਜਿਸ ਦੇ ਚੱਲਦੇ ਹੋਏ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ। ਅਲੱਗ-ਅਲੱਗ ਜਥੇਬੰਦੀਆਂ ਆਪਣੀਆਂ ਆਵਾਜ਼ ਉਠਾ ਰਹੀਆਂ ਹਨ ਕਿ ਇਸ ਦਫ਼ਤਰ ਨੂੰ nangal ਦੇ ਵਿੱਚ ਰਹਿਣ ਦਿੱਤਾ ਜਾਵੇ, ਜਿਸ ਦੇ ਚੱਲਦੇ ਹੋਏ ਅੱਜ ਐਡਵੋਕੇਟ ਵਿਸ਼ਾਲ ਸੈਣੀ ਅਤੇ ਭੁਪਿੰਦਰ ਸਿੰਘ ਲਾਡੀ ਦੀ ਅਗਵਾਈ ਦੇ ਵਿੱਚ ਇੱਕ ਮੰਗ ਪੱਤਰ ਐਸਡੀਐਮ nangal ਨੂੰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਦਫ਼ਤਰ ਨੂੰ nangal ਦੇ ਵਿੱਚ ਰਹਿਣ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਬਣਦੀ ਸੁਵਿਧਾ ਮਿਲ ਸਕੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ Punjab TV Prime ਦੇ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਨੇ ਕੀ ਕਿਹਾ।
ਇੱਕ ਸਾਡੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ, ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟ ਹੈ ਉਹ nangal ਤੋਂ ropar ਨੂੰ ਸ਼ਿਫਟ ਹੋ ਰਹੀਆਂ। ਪਹਿਲਾਂ ਸ਼੍ਰੀ anandpursahib ਦੇ ਵਿੱਚ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਵਹੀਕਲਾਂ 'ਤੇ ਲੱਗਣੀਆਂ ਬੰਦ ਹੋਈਆਂ ਸੀਗੀਆਂ, ਉਸ ਤੋਂ ਬਾਅਦ nurpurbedi। ਅੱਜ ਜਿਹੜਾ ਇਹ 15 ਮਈ ਤੋਂ nangal ਦੇ ਵਿੱਚ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟ ਹੈ, ਬੇਸ਼ੱਕ ਉਹ ਦੋ ਵਹੀਕਲ ਤੇ ਹੈ ਚਾਹੇ ਚਾਰ ਵਹੀਕਲ ਤੇ ਹੈ, ਉਹ ਬੰਦ ਹੋ ਰਹੀਆਂ। ਜਿਸ ਦੇ ਸੰਬੰਧ ਵਿੱਚ ਸਾਡੇ ਜਿਹੜੇ nangal ਇਲਾਕੇ ਦੇ ਲੋਕ ਹੈ, ਚਾਹੇ anandpursahib ਦੇ ਹੈ ਚਾਹੇ nurpurbedi, ਜਿਹੜੇ ਤਹਿਸੀਲ ਦੇ ਵਿੱਚ ਜਿੰਨੇ ਲੋਕ ਕਵਰ ਹੁੰਦੇ ਆ ਉਹਨਾਂ ਸਾਰਿਆਂ ਨੂੰ 15 ਮਈ ਤੋਂ ਬਾਅਦ ropar ਜਾਣਾ ਪੈਣਾ, ਕਿਉਂਕਿ ਇੱਕ ਤਾਂ ਜਿਹੜੀ ਸਾਡੀ ਰੋਡ ਹੈ ਤੇ ਜਿੰਨੇ ਐਕਸੀਡੈਂਟ ਅੱਜ ਦੀ ਡੇਟ ਦੇ ਵਿੱਚ ਇੱਥੇ ਹੋ ਰਹੇ, ਤੇ ਉਸ ਤੋਂ ਬਾਅਦ ਜਿੰਨੇ ਲੋਕ ਜਿਹੜੇ ਤੁਸੀਂ ਕਹਿ ਲਓ ਕਿ ਜਿਹੜੇ ਬੁਢਾਪੇ ਹੈ ਜਾਂ ਜਿੰਨਾ ਲੇਡੀਜ਼ ਹੈ ਉਹਨਾਂ ਨੂੰ ropar ਜਾਣਾ ਬੜਾ ਡਿਫੀਕਲਟ ਹੈ। ਇਸ ਲਈ ਅਸੀਂ ਮੰਗ ਪੱਤਰ ਦਿੱਤਾ ਸੀ ਕਿ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟ ਹੈ ਉਹ nangal ਦੇ ਵਿੱਚ ਹੀ ਲੱਗੇ, ਔਰ ਔਨਲਾਈਨ ਜਿਹੜਾ ਇਹਨਾਂ ਦੀ ਲੋਕੇਸ਼ਨ ਹੈ ਉਹ ਵੀ ਇਹਨਾਂ ਨੇ ਆਪਣੇ ਬੰਦ ਕਰ ਦਿੱਤੀ ਹੋਈ ਹੈ ਡਿਪਾਰਟਮੈਂਟ ਵੱਲੋਂ। ਇਸ ਲਈ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਸੀ, ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦਿੱਤਾ ਸੀਗਾ ਕਿ ਜਿਹੜੀ ਹਾਈ ਸਿਕਿਉਰਿਟੀ ਨੰਬਰ ਪਲੇਟ ਹੈ ਉਹ nangal ਦੇ ਵਿੱਚ ਹੀ ਇੱਥੋਂ ਸ਼ਿਫਟ ਨਾ ਹੋਵੇ।
ਠੀਕ ਹੈ।
ਮੇਰਾ ਨਾਮ ਅੰਕੁਸ਼ ਹੈ ਜੀ।
ਕੀ ਮਾਮਲਾ ਹੈ ਜੀ, ਅੱਜ ਮੰਗ ਪੱਤਰ ਦੇ ਰਹੇ ਹੋ, ਕੀ ਹੈ ਜੀ, ਪੂਰਾ ਡਿਟੇਲ 'ਚ ਦੱਸ ਦਿਓ।
ਜਿਹੜੀਆਂ ਨੰਬਰ ਪਲੇਟਾਂ ਸਾਡੇ nangal 'ਚ ਲੱਗ ਰਹੀ ਸੀ ਉਹ ਚੱਕ ਕੇ ਇੱਥੋਂ ropar 'ਚ ਲੈ ਕੇ ਗਏ ਆ। ਅਸੀਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੇ ਆ ਵੀ ਜਿਹੜੀਆਂ ਵੀ ਆਉਣ ਜਾਣ 'ਚ ਦਿੱਕਤ ਹੁੰਦੀ ਹੈ, ਐਕਸੀਡੈਂਟ ਦੀ ਬਹੁਤ ਸਮੱਸਿਆ ਹੁੰਦੀ ਹੈ, ਇਸ ਕਰਕੇ ਨੰਬਰ ਪਲੇਟਾਂ ਇੱਥੇ ਹੀ ਲਾਈਆਂ ਜਾਣ।
ਠੀਕ ਹੈ।